ਹਾਂ Vishal, ਕਰ ਲਾ ਸਾਡੀ।
Hallelujah, praise the Lord. ਸੋ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ। ਸੋ ਨਾਲ ਦੀ ਨਾਲ ਲਾਈਵ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ। ਸੋ ਸਵਾਗਤ ਲਈ ਤੁਸੀਂ ਦੇਖ ਸਕਦੇ ਹੋ ਭੈਣਾਂ ਭਰਾ ਖਲੋਤੇ ਨੇ ਜੀ।
ਨੇ। ਔਰ ਅਸੀਂ ਪਰਮੇਸ਼ਰ ਦੀ ਮਹਿਮਾ ਕਰਦੇ। ਸਭ ਆਪਣੇ ਸਥਾਨਾਂ ਤੇ ਖੜੇ ਹੋ ਕੇ ਜ਼ੋਰਦਾਰ ਤਾਲੀਆਂ ਨਾਲ, ਜ਼ੋਰਦਾਰ ਤਾਲੀਆਂ ਨਾਲ। ਤੁਹਾਡੀ ਤਾਲੀਆਂ ਦੀ ਆਵਾਜ਼ ਪਰਮੇਸ਼ਰ ਤੱਕ ਪਹੁੰਚਣੀ ਚਾਹੀਦੀ ਹੈ, ਉੱਪਰ ਤੱਕ ਪਹੁੰਚਣੀ ਚਾਹੀਦੀ ਹੈ ਕਿ ਤੁਹਾਡੀਆਂ ਵਜਾਈਆਂ ਹੋਈਆਂ ਤਾਲੀਆਂ ਦੇ ਦੁਆਰਾ ਪਰਮੇਸ਼ਰ ਆਪਣੇ ਲੋਕਾਂ ਨੂੰ ਆਪਣੇ ਕੰਮਾਂ ਵਾਸਤੇ, ਹੋਰ ਵੱਡੇ ਵੱਡੇ ਕੰਮਾਂ ਵਾਸਤੇ ਇਸਤੇਮਾਲ ਕਰੇ। ਸਭ ਸਭ ਜ਼ੋਰ ਨਾਲ ਸ਼ੁਰੂ ਕਰੀਏ।
ਕਿਉਂ ਨਾ ਸ਼ੁਕਰ ਗੁਜ਼ਾਰੀ ਮੈਂ ਤੇਰੀ ਕਰਾਂ,
ਸਭ ਤਾਲੀ ਮਾਰੀਏ। ਸਭ ਕਹੀਏ, ਸਭ ਕਹੀਏ, ਆਪਣੇ ਹੱਥਾਂ ਨਾਲ ਤਾਲੀ ਮਾਰ ਕੇ।
ਕਿਉਂ ਨਾ ਫਜ਼ਲਾਂ ਦਾ ਤੇਰੇ ਮੈਂ ਦਮ ਭਰਾਂ, ਕਿਉਂ ਨਾ ਫਜ਼ਲਾਂ ਦਾ ਮੈਂ ਤੇਰੇ ਮੈਂ ਦਮ ਭਰਾਂ।
ਸ਼ੁਰੂ ਕਰੀਏ।
ਮੈਨੂੰ ਛੂ ਕੇ ਤੂੰ ਕੀਤਾ ਬਹਾਲ ਨਾਸਰੀ, ਮੈਨੂੰ ਛੂ ਕੇ ਤੂੰ ਕੀਤਾ ਬਹਾਲ, ਮੈਨੂੰ ਛੂ ਕੇ ਤੂੰ ਕੀਤਾ ਬਹਾਲ ਨਾਸਰੀ, ਮੈਨੂੰ ਛੂ ਕੇ ਤੂੰ ਕੀਤਾ ਬਹਾਲ
ਤਾਲੀ ਮਾਰੋ, ਤਾਲੀ ਰੂਹ ਨਾਲ ਤਾਲੀ ਮਾਰੋ।
ਆਪਣੀਆਂ ਬਾਹਾਂ ਨੂੰ ਉੱਪਰ ਉਠਾ ਕੇ। ਤੁਹਾਡੀ ਤਾੜੀ ਦੀ ਆਵਾਜ਼ ਜ਼ੋਰਦਾਰ ਹੋਣੀ ਚਾਹੀਦੀ ਹੈ। ਜ਼ੋਰਦਾਰ ਤਾਲੀਆਂ ਜ਼ੋਰਦਾਰ ਤਾਲੀਆਂ ਪਰਮੇਸ਼ਰ ਦੇ ਆਦਰਨੀय ਸੰਤਾਂ ਵਾਸਤੇ, ਆਪਣੀਆਂ ਬਾਹਾਂ ਨੂੰ ਉਠਾ ਕੇ ਜ਼ੋਰਦਾਰ, ਜ਼ੋਰਦਾਰ।
ਮੇਰੇ ਨਾਲ।
ਜਿੰਨੇ ਜਣ ਪਰਮੇਸ਼ਰ ਦੇ ਆਦਰਨੀय ਸੰਤਾਂ ਨੂੰ ਪਿਆਰ ਕਰਦੇ ਨੇ, ਤੁਹਾਡੀਆਂ ਤਾਲੀਆਂ। ਜਿੰਨਾ ਚਿਰ ਪਰਮੇਸ਼ਰ ਦੇ ਆਦਰਨੀय ਦਾਸ ਬੈਠਦੇ ਨਹੀਂ, ਜ਼ੋਰਦਾਰ ਤਾਲੀ ਨਾਲ। ਸਭ ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਹੋਰ ਬਾਹਾਂ ਨੂੰ ਉੱਪਰ ਉਠਾ ਕੇ ਬੋਲੋ ਹਾਲੇਲੂਇਆ।
ਹੁਣ ਆਪਣੀ ਜਗ੍ਹਾ ਤੇ ਬੈਠ ਜਾਓ ਤੁਸੀਂ ਵੀ। ਖੁਦਾ ਤੁਹਾਨੂੰ ਬਰਕਤ ਦੇ। 2 ਮਿੰਟ ਦਾ ਸਮਾਂ ਸਾਡੇ, 2-4 ਮਿੰਟ ਤਾਂ ਹੁਣ ਮਿੰਟ ਨਹੀਂ ਮੈਂ ਕਹਿ ਸਕਦਾ, ਕਿਉਂਕਿ ਸਮਾਂ ਤੁਹਾਡਾ ਕੀਮਤੀ ਹੈ। ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ, ਜ਼ੋਰ ਸੇ ਤਾਲੀ ਵਜਾ ਕੇ।
ਹਾਲੇਲੂਇਆ, ਹਾਲੇਲੂਇਆ। बोलो खुदावंद यीशु मसीह के नाम की, जो जिंदा आसमान पे, जहां भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਪਰਮੇਸ਼ਵਰ ਦੇ ਮਹਾਨ ਦਾਸ ਪਾਸਟਰ ਸਾਈ ਦਾਸ ਜੀ, ਪਹਿਲਾਂ ਜ਼ੋਰ ਦੇ ਨਾਲ ਤਾੜੀਆਂ ਅਸੀਂ ਇਹਨਾਂ ਲਈ ਮਾਰ ਦਈਏ, ਕਿਉਂਕਿ ਮਸੀਹ ਕੌਮ ਨੂੰ ਬਹੁਤ ਵੱਡੀ ਦੇਣ ਹੈ ਪਾਪਾ ਜੀ ਦੀ। ਅੱਜ 55 ਸਾਲ ਹੋ ਗਏ ਨੇ ਇਹਨਾਂ ਨੂੰ ਸੇਵਾ ਕਰਦੇ ਹੋਏ, ਔਰ ਮੈਂ ਸਮਝਦਾ ਵੀ ਜਿਸ ਸਮੇਂ ਇਹ ਸੇਵਾ ਕਰਦੇ ਸੀ, ਉਸ ਟਾਈਮ ਬਹੁਤ ਘੱਟ ਲੋਕ ਜਿਹੜੇ ਮਸੀਹ ਨੂੰ ਜਾਣਦੇ ਸੀ। ਬਹੁਤ ਕਠਿਨਾਈਆਂ ਦਾ ਸਾਹਮਣਾ ਇਹਨਾਂ ਨੇ ਕੀਤਾ। ਇੱਕ ਸਾਈਕਲ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸੇਵਾ ਕੀਤੀ ਔਰ ਪਰਮੇਸ਼ਵਰ ਦੇ ਲਈ ਰੂਹਾਂ ਨੂੰ ਜਿੱਤਿਆ। ਇਹ ਮਸੀਹ ਕੌਮ ਦੇ ਬਹੁਤ ਵੱਡੇ ਪਰਮੇਸ਼ਵਰ ਦੇ ਦਾਸ ਨੇ, ਬਹੁਤ ਵੱਡੇ ਯੋਧੇ ਨੇ। ਜ਼ੋਰ ਦੇ ਨਾਲ ਤਾੜੀਆਂ ਮਾਰੀਏ ਇਹਨਾਂ ਦੇ ਲਈ।
ਔਰ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਉਦੋਂ ਮੇਰੀ ਚੇਅਰਮੈਨੀ ਦੀ ਗੱਲ ਚੱਲ ਰਹੀ ਸੀ ਤੇ ਮੇਰੇ ਮਨ ਦੇ ਵਿੱਚ ਪਰਮੇਸ਼ਵਰ ਨੇ ਪਾਇਆ ਵੀ ਮੇਰੇ ਦਾਸ ਕੋਲ ਦੁਆ ਕਰਾਓ। ਔਰ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਮੇਰੇ ਲਈ ਪ੍ਰਾਰਥਨਾ ਕਰੋ ਵੀ ਜਦੋਂ ਮੈਂ ਨੈਕਸਟ ਟਾਈਮ ਤੁਹਾਡੇ ਵਿੱਚ ਆਵਾਂ, ਮੈਂ ਇੱਕ ਸਰਕਾਰੀ ਅਹੁਦਾ ਲੈ ਕੇ ਆਵਾਂ। ਔਰ ਅੱਜ ਫੇਰ ਮੈਨੂੰ ਇਹਨਾਂ ਨੇ ਕਿਹਾ, ਕਹਿੰਦੇ ਵੀ ਹੋਰ ਸਰਕਾਰੀ ਅਹੁਦਾ ਚਾਹੀਦਾ। ਮੈਂ ਕਿਹਾ ਜੀ ਜਿਹੜੀ ਸਰਕਾਰਾਂ ਦੀ ਸਰਕਾਰ ਆ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ, ਤੁਹਾਡੀ ਤੇ ਸਿੱਧੀ ਉਹਨਾਂ ਨਾਲ ਗੱਲ ਆ, ਸਾਰੇ ਅਹੁਦੇ ਤੁਹਾਡੇ ਹੱਥ ਹੀ, ਹੋਰ ਦੇ ਦਿਓ। ਸੋ ਮੈਂ ਵਿਸ਼ਵਾਸ ਕਰਦਾ ਵੀ ਮੇਰੇ ਲਈ ਅੱਜ ਫਿਰ ਇਹਨਾਂ ਨੇ ਦੁਆ ਕੀਤੀ ਆ ਤੇ ਪਰਮੇਸ਼ਵਰ ਮੈਨੂੰ ਆਪਣੇ ਲੋਕਾਂ ਦੇ ਲਈ ਹੋਰ ਯੂਜ਼ ਕਰੇਗਾ। ਸੋ ਮੇਰੇ ਅਜ਼ੀਜ਼ੋ, ਤੁਸੀਂ ਦੇਖ ਰਹੇ ਹੋ ਮੈਨੂੰ 2.5 ਤੋਂ 3 ਮਹੀਨੇ ਹੋਏ ਚੇਅਰਮੈਨ ਬਣੇ ਨੂੰ, ਔਰ ਮੈਂ ਆਪਣੀ ਟਰਮ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਰਿਹਾ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਿਹਾ, ਕਸਬਿਆਂ ਤੇ ਜਾ ਰਿਹਾ, ਔਰ ਮੈਂ ਆਪਣੇ ਲੋਕਾਂ ਦੀ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਬਾਬਾ ਜੀ, ਮੈਂ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦਾ। ਕੱਲ੍ਹ ਮੈਂ ਅੰਮ੍ਰਿਤਸਰ ਦੇ ਵਿੱਚ ਸਾਂ, ਉਸ ਤੋਂ ਪਹਿਲਾਂ ਮੈਂ ਫਿਰੋਜ਼ਪੁਰ 'ਚ ਸਾਂ, ਔਰ ਮੈਂ ਗੁਰਦਾਸਪੁਰ ਵੀ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਗਿਆ, ਤਰਨਤਾਰਨ ਵੀ ਕਰਕੇ ਗਿਆ, ਔਰ ਕੱਲ੍ਹ ਮੇਰੀ ਮੀਟਿੰਗ ਜਿਹੜੀ ਆ ਮਲੇਰਕੋਟਲੇ ਆ, ਕਿਉਂਕਿ ਮੈਨੂੰ ਪਰਮੇਸ਼ਵਰ ਨੇ ਜ਼ਿੰਮੇਵਾਰੀ ਦਿੱਤੀ ਆ, ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾਇਆ ਵੀ ਮਾਈਨੋਰਟੀ ਦੇ ਵਿੱਚ ਜਿੰਨੀਆਂ ਧਰਮ ਆਉਂਦੇ ਨੇ, ਜਿੰਨੇ ਲੋਕ ਆਉਂਦੇ ਨੇ, ਉਹਨਾਂ ਦੀ ਮਦਦ ਸਹਾਇਤਾ ਕੀਤੀ ਜਾਵੇ। ਆਪਾਂ ਸਾਰਿਆਂ ਨੂੰ ਪਤਾ ਵੀ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਵਸਦਾ। ਜਿੱਥੇ ਪਹਿਲਾਂ ਮੈਂ ਈਸਾਈ ਭਾਈਚਾਰੇ ਦੀ ਗਵਾਹੀ ਕਰਦਾ ਸਾਂ, ਹੁਣ ਮੈਨੂੰ ਪਰਮੇਸ਼ਵਰ ਨੇ ਮੌਕਾ ਦਿੱਤਾ ਵੀ ਮੈਂ ਮੁਸਲਿਮ ਭਾਈਚਾਰੇ ਦੀ ਗਵਾਹੀ ਕਰਾਂ, ਉਹਨਾਂ ਦੇ ਹੱਕਾਂ ਦੀ ਗੱਲ ਕਰਾਂ, ਜੈਨੀ ਭਾਈਚਾਰੇ ਦੀ, ਬੁੱਧੀ ਭਾਈਚਾਰੇ ਦੀ, ਪਾਰਸੀ ਭਾਈਚਾਰੇ ਦੀ। ਔਰ ਮੇਰੇ ਅਜ਼ੀਜ਼ੋ, ਮੈਂ ਆਪਣੇ ਵੱਲੋਂ ਤਨਦੇਹੀ ਦੇ ਨਾਲ ਮਿਹਨਤ ਕਰ ਰਿਹਾ। ਦਿਨ ਰਾਤ ਮੈਂ ਆਪਣੇ ਲੋਕਾਂ ਦੇ ਵਿੱਚ ਜਾ ਰਿਹਾ। ਸਵੇਰੇ 4 ਵਜੇ ਮੈਂ ਸੌਂਦਾ ਵਾਂ, ਔਰ ਸਵੇਰੇ 4 ਵਜੇ ਸੋ ਕੇ ਮੈਂ 10 ਵਜੇ ਉੱਠ ਜਾਂਦਾ ਤੇ ਫਿਰ ਮੈਂ ਲੋਕਾਂ ਦੀ ਸੇਵਾ 'ਚ ਲੱਗ ਜਾਂਦਾ। ਮੈਨੂੰ ਸਿਰਫ ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਮੇਰੇ ਲਈ ਦੁਆ ਕਰੋ, ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦੇ ਕੰਮ ਆ ਸਕਾਂ। ਕਿਉਂਕਿ ਜਿਹੜੇ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਨੇ ਮੈਨੂੰ ਕਿਹਾ ਵੀ ਜਿਹੜੇ ਤੁਹਾਨੂੰ ਚੇਅਰਮੈਨੀ ਮਿਲੀ ਆ, ਇਹ ਤੁਹਾਡਾ ਫਲ ਨਹੀਂ, ਤੁਹਾਡਾ ਬੀਜ ਆ। ਇਹ ਲੋਕਾਂ ਦੀ ਸੇਵਾ ਦੇ ਵਿੱਚ ਬੋ ਦਿਓ ਤੇ ਜਿਹੜਾ ਫਲ ਆਏਗਾ, ਉਹ ਸਾਰੀ ਦੁਨੀਆ ਦੇਖੂਗੀ। ਸੋ ਉਸੇ ਵਚਨ ਨੂੰ ਮੈਂ ਫੋਲੋ ਕਰ ਰਿਹਾ ਔਰ ਮੈਂ ਚਾਹੁੰਦਾ ਵੀ ਮੈਨੂੰ ਜਿਹੜੇ 3 ਸਾਲ ਮਿਲੇ ਨੇ, ਮੈਂ 3 ਸਾਲਾਂ ਵਿੱਚ 10 ਸਾਲ ਦਾ ਕੰਮ ਤੁਹਾਨੂੰ ਕਰਕੇ ਦਿਖਾਵਾਂ ਵੀ ਜੋ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਮਹਿਮਾ ਮਿਲੇ। ਸੋ ਇਹੋ ਮੈਂ ਅਰਦਾਸਾਂ ਤੁਹਾਡੇ ਅੱਗੇ ਲੈ ਕੇ ਆਇਆ, ਮੇਰੇ ਲਈ ਦੁਆ ਕਰੋ, ਮੈਂ ਵੱਧ ਤੋਂ ਵੱਧ ਤੁਹਾਡੇ ਕੰਮ ਆ ਸਕਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਣਾ। ਸਾਰਿਆਂ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਮੈਂ ਚਾਹਾਂਗਾ ਕਿ ਸਾਡੇ ਬਜ਼ੁਰਗ ਦਾਸ ਇਹਨਾਂ ਦੇ ਵਾਸਤੇ ਦੁਆ ਕਰਨਗੇ।
ਔਰ ਜੇਕਰ ਤੁਸੀਂ ਵੀਡੀਓ ਨੂੰ ਦੇਖਿਆ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਬੈਲ ਆਈਕਨ ਨੂੰ ਦਬਾਓ। God bless you.